ਸਾਰਿਆਂ ਨੂੰ ਜੀ Sat Sri Akal. ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਆ ਜੀ, ਆਪਾਂ ਨੇ ਰੋਟੀ ਟੁੱਕ ਬਣਾ ਲਿਆ ਸੀਗਾ, ਸਾਰੇ ਕੰਮ ਗਏ ਆਪਣੇ ਨਿਬੜ, ਦੁੱਧ ਬਾਅਦ ਆਪਾਂ ਨੇ ਸਾਂਭਤਾ। ਜਿਹੜੇ ਚੈਨਲ ਨੂੰ ਸਾਡੇ ਪਹਿਲੀ ਵਾਰੀ ਦੇਖ ਰਹੇ ਨੇ, happy family ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਨੇ ਰੋਟੀ ਤਾਂ ਬਣਾ ਲਈ ਸੀਗੀ, ਬੇਟਾ ਕਹਿੰਦਾ ਮੈਂ ਰੋਟੀ ਨਹੀਂ ਖਾਣੀ ਹੈਗੀ ਦਾਲ ਨਾਲ ਤੇ ਚੂਰੀ ਖਾਣੀ ਆ। ਆਪਾਂ ਹੁਣ ਚੂਰੀ ਕੁੱਟਾਂਗੇ ਸ਼ੱਕਰ ਵਾਲੀ। ਤੇ ਚੂਰੀ ਤਾਂ ਵੈਸੇ ਸਾਰਿਆਂ ਨੂੰ ਹੀ ਆਉਂਦੀ ਹੈ ਕੁੱਟਣੀ। ਆਪਾਂ ਸ਼ੱਕਰ ਵਾਲੀ ਜਿਹੜੀ ਚੂਰੀ ਕੁੱਟਾਂਗੇ, ਉਹ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਾਂਗੇ। ਜੇ ਤੁਹਾਡੇ ਬੱਚੇ ਨਹੀਂ ਡਰਾਈ ਫਰੂਟ ਖਾਂਦੇ ਹੈਗੇ, ਤੁਸੀਂ ਉਹਨਾਂ ਨੂੰ ਡਰਾਈ ਫਰੂਟਾਂ ਨੂੰ ਗ੍ਰਾਈਂਡ ਕਰਕੇ ਉਹ ਚੂਰੀ ਦੇ ਵਿੱਚ ਪਾ ਸਕਦੇ ਹੋ। ਨਾਲੇ ਬੱਚੇ ਘਿਓ ਵੀ ਖੁਸ਼ ਹੋ ਕੇ ਖਾ ਲੈਂਦੇ ਨੇ, ਜਿਹੜੇ ਡਰਾਈ ਫਰੂਟ ਪਾਏ ਹੁੰਦੇ ਨੇ ਉਹ ਵੀ ਬੱਚੇ ਖਾ ਲੈਂਦੇ ਨੇ। ਤੇ ਆਪਾਂ ਜੀ ਵੀਡੀਓ ਕਰਦੇ ਹਾਂ ਸਟਾਰਟ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵਾਚ ਟਾਈਮ ਪੂਰਾ ਕਰ ਦਿਆ ਕਰੋ ਪਲੀਜ਼ ਵੀਡੀਓ ਦਾ। ਆਪਾਂ ਨੇ ਜੀ ਚਾਰ ਰੋਟੀਆਂ ਲੈ ਲਈਆਂ ਚੂਰੀ ਕੁੱਟਣ ਵਾਸਤੇ ਤੇ ਆਪਾਂ ਨੇ ਦੋ ਇਲਾਇਚੀਆਂ ਲਈਆਂ ਨੇ। ਮੇਰੇ ਕੋਲ ਇਸ ਟਾਈਮ ਡਰਾਈ ਫਰੂਟ ਹੈ ਨਹੀਂ ਗੇ ਸੀਗੇ ਤੇ ਮੈਂ ਡਰਾਈ ਫਰੂਟਾਂ ਤੋਂ ਬਿਨਾਂ ਹੀ ਕੁੱਟੂੰਗੀ ਚੂਰੀ। ਤੁਸੀਂ ਡਰਾਈ ਫਰੂਟਾਂ ਨੂੰ ਗ੍ਰਾਈਂਡ ਕਰਕੇ ਵਿੱਚ ਪਾ ਸਕਦੇ ਹੋ। ਆਪਾਂ ਜੀ 4 ਚਮਚੇ ਲਵਾਂਗੇ ਸ਼ੱਕਰ ਦੇ। ਤੁਸੀਂ ਜ਼ਿਆਦਾ ਖਾਂਦੇ ਹੋ, ਘੱਟ ਖਾਂਦੇ ਹੋ, ਤੁਸੀਂ ਉਸ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਜੀ ਛੋਟੀਆਂ ਇਲਾਇਚੀਆਂ ਕੁੱਟ ਕੇ ਪਾਵਾਂਗੇ। ਤੁਸੀਂ ਇਲਾਇਚੀਆਂ ਜ਼ਰੂਰ ਪਾਇਓ ਵਿੱਚ, ਦੇਖਿਓ ਚੂਰੀ ਦਾ ਸਵਾਦ ਕਿੰਨਾ ਵਧੀਆ ਹੁੰਦਾ। ਮੈਂ 3 ਚਮਚੇ ਪਾਏ ਆ ਜੀ ਘਿਓ ਦੇ। ਆਪਾਂ ਦੇਖ ਕੇ ਪਾ ਸਕਦੇ ਹਾਂ ਜੇ ਆਪਾਂ ਨੂੰ ਵੱਧ ਘੱਟ ਲੱਗਦਾ ਹੋਇਆ। ਰੋਟੀਆਂ ਤਾਂ ਜੀ ਗਰਮ ਹੋਣ ਫਿਰ ਵਧੀਆ ਚੂਰੀ ਲੱਗਦੀ ਆ। ਰੋਟੀਆਂ ਠੰਡੀਆਂ ਦੀ ਚੂਰੀ ਨਹੀਂ ਕੁੱਟ ਹੁੰਦੀ ਹੈਗੀ, ਨਾ ਹੀ ਖਾਣ 'ਚ ਸਵਾਦ ਆਉਂਦਾ। ਰੋਟੀਆਂ ਦੀ ਗਰਮ ਗਰਮ ਦੀਆਂ ਚੂਰੀ ਕੁੱਟੇ ਬਹੁਤ ਵਧੀਆ ਬਣਦੀ ਆ। ਜੇ ਆਪਾਂ ਨੂੰ ਘਿਓ ਘੱਟ ਲੱਗਦਾ ਹੋਇਆ ਤਾਂ ਆਪਾਂ ਘਿਓ ਫਿਰ ਵਿੱਚ ਥੋੜ੍ਹਾ ਜਿਹਾ ਐਡ ਕਰ ਲਾਂਗੇ। ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗਦਾ ਤੇ ਆਪਾਂ ਇੱਕ ਚਮਚਾ ਹੋਰ ਪਾ ਲਾਂਗੇ। ਆਪਣੀਆਂ ਚਾਰ ਰੋਟੀਆਂ ਸੀ ਜੀ, 5 ਚਮਚੇ ਆਪਾਂ ਨੇ ਦੇਸੀ ਘਿਓ ਦੇ ਪਾ ਲਏ ਤੇ 5 ਚਮਚੇ ਆਪਾਂ ਨੇ ਸ਼ੱਕਰ ਦੇ ਪਾਏ ਨੇ।
ਇਲਾਇਚੀਆਂ ਕੁੱਟ ਕੇ ਪਾਈਆਂ ਹੋਣਗੀਆਂ, ਉਹਨਾਂ ਦੀ ਇੰਨੀ ਵਧੀਆ ਚੂਰੀ ਦੀ ਖੁਸ਼ਬੂ ਆਊਗੀ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। ਸ਼ੱਕਰ ਦੀ ਚੂਰੀ ਤਾਂ ਵੈਸੇ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਹੁਣ ਆਪਣੀ ਜੀ ਐਨ ਚੂਰੀ ਵਧੀਆ ਕੁੱਟੀ ਗਈ। ਦੇਖੋ ਜੀ, ਰੋਟੀਆਂ ਨੇ ਘਿਓ ਛੱਡਤਾ। ਦੇਖੋ ਜੀ, ਐਂ ਲੱਗਦੀਆਂ ਨੇ ਆਪਣੀਆਂ ਖੋਏ ਦੀਆਂ ਪਿੰਨੀਆਂ ਹੁੰਦੀਆਂ ਨੇ। ਆਪਾਂ ਇਸੇ ਤਰ੍ਹਾਂ ਸਾਰੀਆਂ ਪਿੰਨੀਆਂ ਬਣਾ ਲੈਂਦੇ ਹਾਂ। ਆਪਣੀਆਂ ਜੀ ਚੂਰੀ ਦੀ ਬਣ ਕੇ ਬਿਲਕੁਲ ਤਿਆਰ ਆ। ਆਪਾਂ ਨੇ ਇਹਦੀਆਂ ਪਿੰਨੀਆਂ ਵੱਟ ਲਈਆਂ, ਨਾਲੇ ਤੁਸੀਂ ਖਾਓ, ਨਾਲੇ ਬੱਚਿਆਂ ਨੂੰ ਖਵਾਓ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵਾਚ ਟਾਈਮ ਪੂਰਾ ਕਰਿਆ ਕਰੋ ਵੀਡੀਓ ਦਾ ਜੀ, ਤੇ ਕਮੈਂਟ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਆਪਾਂ ਵੀਡੀਓ ਦਾ ਜੀ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।